ਵਿਰਾਸਤ ਖਾਲਸਾ ਦਾ ਜਿਹੜਾ ਬਾਹਰੀ ਦ੍ਰਿਸ਼ ਵੀ ਹੈ, ਆਪਣੇ ਆਪ ਦੇ ਵਿੱਚ ਬਹੁਤ ਖੂਬਸੂਰਤ ਹੈ। ਦੇਸ਼ਾਂ ਵਿਦੇਸ਼ਾਂ ਤੋਂ ਜਿਹੜੇ ਸੈਲਾਨੀ ਇੱਥੇ ਪੁੱਜਦੇ ਨੇ, ਜਿੱਥੇ ਧਾਰਮਿਕ ਤੌਰ ਤੇ ਜਿਹੜਾ ਇਸ ਤਿਉਹਾਰ ਨੂੰ ਮਨਾਇਆ ਜਾਂਦਾ ਹੈ, ਉੱਥੇ ਖਾਸ ਤੌਰ ਤੇ ਟੂਰਿਜ਼ਮ ਨੂੰ ਵੀ ਕਿਤੇ ਨਾ ਕਿਤੇ ਜਿਹੜਾ ਅਟਰੈਕਟ ਕਰਨ ਦੀ ਉਹ ਕੋਸ਼ਿਸ਼ ਜਿਹੜੀ ਹੈ ਕੀਤੀ ਜਾ ਰਹੀ ਹੈ। ਖਾਲਸਾ ਹੀ ਜਾਹੋ ਜਲਾਲ ਦਾ ਪ੍ਰਤੀਕ ਕੌਮੀ ਤਿਉਹਾਰ HolaMohalla Sri Anandpur Sahib ਅਤੇ ਕੀਰਤਪੁਰ ਸਾਹਿਬ ਵਿਖੇ ਮਨਾਇਆ ਜਾ ਰਿਹਾ ਹੈ। ਛੇ ਰੋਜ਼ਾ ਇਸ ਕੌਮੀ ਤਿਉਹਾਰ ਮੌਕੇ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਗੁਰੂ ਘਰਾਂ ਦੇ ਵਿੱਚ ਜਿੱਥੇ ਨਤਮਸਤਕ ਹੋ ਰਹੀਆਂ ਨੇ, ਉੱਥੇ ਵਿਸ਼ੇਸ਼ ਤੌਰ ਤੇ ਵਿਰਾਸਤ ਖਾਲਸਾ ਅਨੰਦਪੁਰ ਸਾਹਿਬ ਵਿਖੇ ਜੋ ਮਿਊਜ਼ੀਅਮ ਬਣਿਆ ਹੋਇਆ, ਉਸ ਮਿਊਜ਼ੀਅਮ ਦੇ ਵੀ ਵਿੱਚ ਜਿਹੜਾ ਸਿੱਖ ਇਤਿਹਾਸ ਦੇ ਨਾਲ ਜੁੜਨ ਦੇ ਲਈ, Punjab ਦੇ ਇਤਿਹਾਸ ਦੇ ਨਾਲ ਜੁੜਨ ਦੇ ਲਈ ਜਿਹੜਾ ਲਗਾਤਾਰ ਪੁੱਜ ਰਹੀਆਂ ਨੇ। ਤਸਵੀਰ ਸਭ ਤੋਂ ਪਹਿਲਾਂ ਤੁਹਾਨੂੰ ਦਿਖਾਉਂਦੇ ਹਾਂ ਵਿਰਾਸਤ ਖਾਲਸਾ ਦੇ ਵਿੱਚੋਂ। ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਸ਼ਰਧਾਲੂ ਨੇ, ਉਹ ਬੀਤੇ ਦਿਨਾਂ ਤੋਂ ਇਸੇ ਤਰੀਕੇ ਦੇ ਨਾਲ Punjab ਦੇ ਇਤਿਹਾਸ ਬਾਰੇ ਜਿਹੜੀ ਜਾਣਕਾਰੀ ਪ੍ਰਾਪਤ ਕਰ ਰਹੇ ਨੇ। ਆਪਣੇ ਆਪ ਦੇ ਵਿੱਚ ਜਿੱਥੇ ਇਸ ਮਿਊਜ਼ੀਅਮ ਦੇ ਰਾਹੀਂ ਜਿਹੜਾ Punjab ਦਾ ਅਮੀਰ ਇਤਿਹਾਸ, ਅਮੀਰ ਵਿਰਸਾ ਹੈ, ਉਸ ਨੂੰ ਦਰਸਾਇਆ ਜਾਂਦਾ ਹੈ, ਉੱਥੇ ਹੀ ਖਾਸ ਤੌਰ ਤੇ ਜੇਕਰ ਬਾਹਰੀ ਦ੍ਰਿਸ਼ ਦੀ ਗੱਲ ਕੀਤੀ ਜਾਵੇ ਤਾਂ ਵਿਰਾਸਤ ਖਾਲਸਾ ਦਾ ਜਿਹੜਾ ਬਾਹਰੀ ਦ੍ਰਿਸ਼ ਵੀ ਹੈ, ਆਪਣੇ ਆਪ ਦੇ ਵਿੱਚ ਬਹੁਤ ਖੂਬਸੂਰਤ ਹੈ। ਦੇਸ਼ਾਂ ਵਿਦੇਸ਼ਾਂ ਤੋਂ ਜਿਹੜੇ ਸੈਲਾਨੀ ਇੱਥੇ ਪੁੱਜਦੇ ਨੇ ਅਨੰਦਪੁਰ ਸਾਹਿਬ ਜਾਂ ਇਸ ਏਰੀਆ ਦੇ ਵਿੱਚ, ਉਹ ਜ਼ਰੂਰ ਹੀ ਇਸ ਮਿਊਜ਼ੀਅਮ ਦੇ ਨਾਲ ਆਪਣੀਆਂ ਤਸਵੀਰਾਂ ਖਿਚਾਉਂਦੇ ਨੇ। ਇੱਕ ਹੋਰ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਇਸ ਵਾਰ ਇੱਕ ਨਵਾਂ ਉਪਰਾਲਾ ਜਿਹੜਾ ਉਹ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਵੱਲੋਂ ਕੀਤਾ ਗਿਆ ਹੈ, ਤਾਂ ਜੋ ਜਿੱਥੇ ਧਾਰਮਿਕ ਤੌਰ ਤੇ ਜਿਹੜਾ ਇਸ ਤਿਉਹਾਰ ਨੂੰ ਮਨਾਇਆ ਜਾਂਦਾ ਹੈ, ਉੱਥੇ ਖਾਸ ਤੌਰ ਤੇ ਟੂਰਿਜ਼ਮ ਨੂੰ ਵੀ ਕਿਤੇ ਨਾ ਕਿਤੇ ਜਿਹੜਾ ਅਟਰੈਕਟ ਕਰਨ ਦੀ ਉਹ ਕੋਸ਼ਿਸ਼ ਜਿਹੜੀ ਹੈ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਕਿ ਇੱਕ ਵੱਡਾ ਬੈਲੂਨ ਜਿਹੜਾ ਹੈ ਉਹ ਇੱਥੇ ਲਗਾਇਆ ਗਿਆ ਹੈ ਤੇ ਇਸ ਬੈਲੂਨ ਦੇ ਵਿੱਚ ਜਿਹੜਾ ਲੋਕ ਨੇ ਉਹ ਬੈਠ ਕੇ ਜਿਹੜਾ ਹਵਾ ਦੇ ਉੱਪਰ ਜਿਹੜਾ ਹੈ ਉਡਨ ਖਟੋਲਾ ਜੇਕਰ ਇਹਨੂੰ ਕਿਹਾ ਜਾਵੇ, ਉਡਨ ਖਟੋਲੇ ਦੇ ਵਿੱਚ ਬੈਠ ਕੇ ਜਿਹੜੇ ਝੂਟੇ ਲੈ ਰਹੇ ਨੇ। ਸੋ ਆਪਣੇ ਆਪ ਦੇ ਵਿੱਚ ਇੱਕ ਨਵਾਂ ਉਪਰਾਲਾ ਜਿਹੜਾ ਇੱਥੇ ਕੀਤਾ ਗਿਆ ਹੈ। ਲੱਖਾਂ ਦੀ ਤਾਦਾਦ ਦੇ ਵਿੱਚ ਜਿਹੜੀ ਸੰਗਤ ਆਉਣ ਵਾਲੇ ਦਿਨਾਂ ਦੇ ਵਿੱਚ ਅਨੰਦਪੁਰ ਸਾਹਿਬ ਵਿਖੇ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਨਤਮਸਤਕ ਹੋਏਗੀ, ਅਕੀਦਤ ਜਿਹੜੀ ਗੁਰੂ ਸਾਹਿਬ ਨੂੰ ਭੇਟ ਕਰੇਗੀ ਹੋਲਾ ਮਹੱਲਾ ਦੇ ਇਹਨਾਂ ਪਾਵਨ ਦਿਹਾੜਿਆਂ ਦੇ ਉੱਤੇ। ਤੇ ਉੱਥੇ ਖਾਸ ਤੌਰ ਤੇ ਜਿਹੜਾ ਜੋ ਇਹ ਉਪਰਾਲਾ ਪ੍ਰਸ਼ਾਸਨ ਦੇ ਵੱਲੋਂ ਕੀਤਾ ਗਿਆ, ਉਸ ਨੂੰ ਦੇਖ ਕੇ ਵੀ ਸੰਗਤ ਕਿਤੇ ਨਾ ਕਿਤੇ ਬੇਹੱਦ ਖੁਸ਼ ਜਿਹੜਾ ਹੋ ਰਹੀ ਹੈ ਕਿ ਇੱਕ ਨਵੀਂ ਤਰ੍ਹਾਂ ਦਾ ਜਿਹੜਾ ਉਪਰਾਲਾ ਕੀਤਾ ਗਿਆ ਹੈ। ਤੇ ਜਿਸ ਤਰੀਕੇ ਦੇ ਨਾਲ ਸਾਡੀ ਐਡਮਿਨਿਸਟ੍ਰੇਸ਼ਨ ਦੇ ਨਾਲ ਵੀ ਗੱਲ ਹੋਈ, ਉਹਨਾਂ ਨੇ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਤਰੀਕੇ ਦੇ ਜਿਹੜੇ ਹੋਰ ਉਪਰਾਲੇ ਆ, ਉਹਨਾਂ ਨੂੰ ਵਧਾਇਆ ਜਾਵੇਗਾ, ਕਿਉਂਕਿ ਜ਼ਿਲ੍ਹਾ ਰੂਪਨਗਰ ਟੂਰਿਜ਼ਮ ਪੁਆਇੰਟ ਆਫ View ਤੋਂ ਇੱਕ ਵੱਡੀ ਅਟਰੈਕਸ਼ਨ ਜਿਹੜਾ ਬਣ ਸਕਦਾ ਹੈ। ਸੋ ਇਹ ਕਿਤੇ ਨਾ ਕਿਤੇ ਕੋਸ਼ਿਸ਼ ਵੀ ਜਿਹੜੀ ਕੀਤੀ ਜਾ ਰਹੀ ਹੈ ਕਿ ਇਸ ਪੂਰੇ ਏਰੀਏ ਨੂੰ ਕਿਤੇ ਨਾ ਕਿਤੇ ਟੂਰਿਜ਼ਮ ਦੇ ਲਈ ਜਿਹੜਾ ਹੈ ਇੱਕ ਸਪੋਟ ਬਣਾਇਆ ਜਾਵੇ, ਤਾਂ ਜੋ ਜਿੱਥੇ ਧਾਰਮਿਕ ਤੌਰ ਤੇ ਸ਼ਰਧਾਲੂ ਗੁਰੂ ਘਰਾਂ ਦੇ ਵਿੱਚ ਨਤਮਸਤਕ ਹੋਣ ਦੇ ਲਈ ਪੁੱਜਦੇ ਨੇ, ਬਿਲਕੁਲ ਇੱਥੋਂ ਨਜ਼ਦੀਕ ਮਾਤਾ ਨੈਣਾ ਦੇਵੀ ਦਾ ਮੰਦਿਰ ਹੈ ਤੇ ਉੱਥੇ ਵੀ ਸ਼ਰਧਾਲੂ ਜਿਹੜੇ ਪੁੱਜਦੇ ਨੇ, ਉੱਥੇ ਹੀ ਖਾਸ ਤੌਰ ਤੇ ਜਿਹੜੀਆਂ ਇਹ ਚੀਜ਼ਾਂ ਨੇ, ਸੈਰਗਾਹਾਂ ਜਿਹੜੀਆਂ ਇੱਥੇ ਬਣੀਆਂ ਹੋਈਆਂ ਨੇ।
देखिए, सबको पता है कि जैसे रोपड़ बहुत ही एक नेचुरल ब्यूटी है, जिसमें सारे नेचुरल रिसोर्सेज चारों तरफ से ही देखें, पानी, पहाड़, सब कुछ मिलता है। तो हमारी 2 साल से कोशिश चल रही थी कि इसको एज टूरिस्ट स्पॉट, क्योंकि रिलीजियस टूरिज़्म भी देखो, इको टूरिज़्म भी देखो, हर तरफ से रोपड़ में एक इनहेरेंट पोटेंशियल है। तो उसी के लिए कुछ स्पॉट्स भी हमने आइडेंटिफाई किए थे। लास्ट ईयर हमने बोटिंग से थोड़ा थोड़ा इसको शुरू किया, इस बार एक और एक्सपेरिमेंट हम शुरू करने लगे हैं हॉट एयर बलूनिंग का और रिवर राफ्टिंग का भी धीरे धीरे। तो इनसे करके we are also learning और हमारी कोशिश रहेगी कि इनको अप्रोप्रिएट टाइम पे एक रेगुलर एक्सरसाइज हम करा दें, ताकि टूरिस्ट भी जहाँ आए और लोगों के लिए भी थोड़ा एक।
ਤੇ ਵੱਡੀ ਗਿਣਤੀ ਦੇ ਵਿੱਚ ਟੂਰਿਸਟ ਜਿਹੜਾ ਜਦੋਂ ਇੱਥੇ ਆਵੇ ਤਾਂ ਗੁਰੂ ਘਰਾਂ ਦੇ ਵਿੱਚ ਸ਼ਰਧਾਲੂ ਨਤਮਸਤਕ ਹੋਣ ਤੇ ਨਾਲ ਦੀ ਨਾਲ ਇਹਨਾਂ ਚੀਜ਼ਾਂ ਦਾ ਵੀ ਲੁਤਫ ਲੈ ਸਕਣ। ਕੈਮਰਾਮੈਨ ਮਨਪ੍ਰੀਤ ਦੇ ਨਾਲ BS Chana, PTC news, Sri Anandpur Sahib.